ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਅਸੀਂ ਲੱਗੇ ਹਾਂ ਵਾਲੀਬਾਲ ਖੇਲਣ। ਉਧਰ ਸ਼ੇਰੂ ਦਾ ਬਣਿਆ ਹੈ ਪੂਰਾ ਮੂਡ। ਮੀਂਹ ਵੀ ਆਇਆ ਹੈ, ਪਰ ਮੌਸਮ ਬਹੁਤ ਵਧੀਆ ਹੋਇਆ ਹੈ ਮੌਸਮ। ਸ਼ੇਰੂ ਕਹਿੰਦਾ ਮੈਨੂੰ ਖੋਲੋ, ਮੈਂ ਵਾਲੀਬਾਲ ਖੇਲਣੀ ਆ। ਹਾਂ, ਖੋਲਾਂ ਤੈਨੂੰ? ਵਾਲੀਬਾਲ ਖੇਲਣੀ ਆ। ਕਹਿੰਦਾ ਵਾਲੀਬਾਲ ਖੇਲਣੀ ਆ, ਵਾਲੀਬਾਲ। ਆ ਜਾ, ਆ ਜਾ, ਆ ਜਾ, ਆ ਜਾ। ਹਾਂ, ਖੇਲਣੀ ਆ। ਲੈ, ਲੈ, ਲੈ ਫੜ, ਲੈ। ਚੱਕ, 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 ਚੱਕ। ਬਹੁਤ ਵਧੀਆ ਮੌਸਮ ਹੈ ਚਾਰੇ ਪਾਸੇ। ਜੀਰੀ ਆਪਣੀ ਲੱਗ ਗਈ, ਬਸ ਪਨੀਰੀ ਵਾਲਾ ਖੇਤ ਰਹਿ ਗਿਆ। ਵਿਹਲੇ ਹੋ ਗਏ ਤਕਰੀਬਨ ਆਪਾਂ। ਇੱਧਰ ਕੀਕੋ ਵੀ ਆ ਗਿਆ, ਛੱਡ ਦੇ। ਕੀਕੋ ਵੀ ਖੇਲੂਗਾ। ਕੀਕੋ ਭੱਜ ਗਿਆ ਸ਼ੇਰੂ ਕਨੀ, ਉਹ ਸ਼ੇਰੂ ਦੇ ਰਹਿੰਦਾ। ਚੱਲ ਉਧਰ ਓਏ, ਲਿਆ ਕੇ ਸ਼ੇਰੂ, ਲੈ ਖੜ ਜਾ ਇੱਕ ਮਿੰਟ, ਇੱਕ ਮਿੰਟ। ਪਰੇ ਹਟ ਪਹਿਲਾਂ। ਹਾਂ, ਸ਼ੇਰੂ ਲੱਗਿਆ ਹੈ। ਆ ਦੇ ਸ਼ੇਰੂ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਉਹ ਕੀਕੋ ਡਰਦਾ ਉਧਰ। ਸ਼ੇਰੂ ਛੱਡ ਇੱਕ ਮਿੰਟ, ਪਰੇ ਹਟ ਓਏ, ਛੱਡ। ਮੈਂ ਫਿਰ ਛੱਡ, ਛੱਡ ਦੇ ਸ਼ੇਰੂ, ਓ ਸ਼ੇਰੂ, ਛੱਡ, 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 ਛੱਡ ਦੇ, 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 ਛੱਡ ਦੇ। ਕੀਕੋ ਆ ਜਾ, ਆ ਜਾ, ਆ ਜਾ। ਉਧਰ ਉਈਓ ਡਰਦਾ ਹੀ ਭੌਂਕੀ ਜਾਂਦਾ ਉਹ। ਕੀਕੋ ਆ ਜਾ। ਸ਼ੇਰੂ ਛੱਡ, ਛੱਡ ਦੇ ਓਏ, ਛੱਡ, ਖੇਲ ਫਿਰ, ਛੱਡ ਦੇ। ਤੂੰ ਤਾਂ ਖੇਲਦਾ ਨਹੀਂ ਯਾਰ, ਤੂੰ ਤਾਂ ਆਹ ਕੰਮ ਲੱਗ ਗਿਆ ਕਰਨ, ਪਾੜਨੀ ਹੈ ਕਿਤੇ। ਲੈ ਸ਼ੇਰੂ, ਛੱਡ, ਛੱਡ ਦੇ ਓਏ, ਛੱਡ ਦੇ, ਛੱਡ ਦੇ। ਔਖਾ ਹੁੰਦਾ ਮੇਰੇ ਕੋਲ ਜਦ ਮੈਂ ਬਾਲ ਫੜਦਾ। ਛੱਡ ਦੇ ਸ਼ੇਰੂ। ਹਾਂ ਓਏ, ਛੱਡ, ਛੱਡ ਦੇ ਇਹਨੂੰ, ਛੱਡ ਦੇ। ਚੱਲ ਉਧਰ। ਛੱਡ ਦੇ, ਚੱਲ, ਚੱਲ, ਛੱਡ। ਓਏ, ਮੈਂ ਸਾਲਿਆ ਮੂਰਖਾ। ਆ ਦੋਹੇ ਇੱਧਰ ਆ ਲੱਗਿਆ। ਛੱਡ ਦੇ, ਛੱਡ ਇੱਕ ਮਿੰਟ, ਛੱਡ ਦੇ, ਛੱਡ ਦੇ ਸ਼ੇਰੂ, ਸ਼ੇਰੂ, ਮੈਂ ਚੱਪਲੀ ਦੇ ਡਰ ਤੇ ਚਾ ਛੱਡਦਾ ਏ।
ਓ ਯਾਰ, ਤੂੰ ਐ ਦੰਦੀਆਂ ਨਾ ਵੱਢ, ਪਰ ਖੇਲਣਾ ਆਪਾਂ ਨੇ। ਇਹਨੂੰ ਆਏਂ ਆ ਵੀ ਬਸ ਮੈਂ ਖਾ ਜਾਵਾਂ। ਠੀਕ ਹੋ। ਇਹ ਡਰਪੋਕ ਇੱਧਰ। ਛੱਡ ਦੇ, ਛੱਡ। ਛੱਡ, ਛੱਡ, ਛੱਡ ਤੇਰੀ। ਤੂੰ ਭੌਂਕੀ ਜਾ ਉੱਥੇ ਹੀ। ਲੈ, ਲੈ। ਲਓ ਜੀ, ਮੀਂਹ ਆ ਗਿਆ ਪੂਰਾ। ਸ਼ੇਰੂ ਹੁਣ ਬੈਠਾ ਜੀਭ ਕੱਢੀ, ਹੁਣ ਹੌਂਕਦਾ ਪੂਰਾ। ਹੁਣ ਥੋੜ੍ਹਾ ਜਿਹਾ ਇਹਨੂੰ ਝਿੜਕਾਂ ਦਿੱਤੀਆਂ ਤਾਂ ਟਿਕਿਆ, ਨਹੀਂ ਇਹਨੇ ਬਾਲ ਨੂੰ ਪਾੜਨੇ ਵਾਲਾ ਕਰ ਦਿੰਦਾ, ਦੰਦ ਮਾਰਦਾ ਬਾਲ ਦੇ। ਹੁਣ ਦੇਖ ਲਓ, ਮੈਂ ਬਾਲ ਚੱਕੀ ਆ, ਫੇਰ ਆ ਗਿਆ। ਹੁਣ ਤੈਨੂੰ ਕਿਆ ਚਾਹੀਦਾ ਹੈ, ਦੱਸ ਮੈਨੂੰ। ਆ ਦੇ। ਓਏ, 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 ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਮੈਂ ਫਿਰ ਛੱਡ ਵੀ ਦੇ ਹੁਣ ਇਹਨੂੰ, ਛੱਡ ਦੇ। ਉਧਰ ਉਹ ਲੱਗੀ ਹੋਈ ਨਮਰਤ ਉਹਦੇ ਨਾਲ ਖੇਲਣ। ਓ ਸ਼ੇਰੂ, ਦੰਦ ਨਹੀਂ ਇਹਨੂੰ ਮਾਰਨੇ, ਪਤਾ ਨਾ ਤੈਨੂੰ ਵੀ ਖੇਲਣ ਵਾਲੀ ਚੀਜ਼ ਆ। ਉੱਪਰ ਨੂੰ ਚੱਕ। ਓਏ, ਛੱਡ ਦੇ, ਛੱਡ, ਛੱਡ ਦੇ, ਛੱਡ ਦੇ। ਆ ਕੋਈ ਖੇਲਣਾ ਨਹੀਂ ਯਾਰ, ਤੂੰ ਰਹਿਣ ਦੇ, ਛੱਡ ਦੇ। ਓਏ, ਤੂੰ ਤਾਂ ਖਾਨਾ ਬਾਲ ਨੂੰ ਯਾਰ। ਜੀਭ ਦੇਖੋ ਹੁਣ ਕਿੱਕਾਂ ਕੱਢੀ ਫਿਰਦਾ। ਇਹਨੂੰ ਐ ਬਾਲ ਸਿੱਟਾਂ ਮੈਂ, ਬਸ ਇਹਨੂੰ ਆਹ ਕੁਛ ਚਾਹੀਦਾ ਸਾਰੀ ਦਿਹਾੜੀ। ਹਾਂ, ਖੋਹਣੀ ਆ ਹੱਥ ਚੋਂ, ਲੈ ਫੜ, ਲੈ, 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 ਲੈ ਫੜ, ਲੈ, ਲੈ ਓਏ। ਪਿਸ਼ੂ। ਦੇਖਿਓ ਹੁਣ ਮੈਂ, ਦੇਖਿਓ ਮੈਂ ਝਿੜਕੀ ਦੇਣੀ ਸ਼ੇਰੂ ਨੂੰ, ਦੂਏ ਨੇ ਭੱਜ ਜਾਣਾ ਡਰ ਕੇ। ਓਏ, ਓਏ, ਉਹ ਭੱਜ ਗਿਆ। ਓਏ, ਤੈਨੂੰ ਸੁਣਦਾ ਨਹੀਂ? ਤੂੰ ਕਿੱਥੇ ਫਿਰਦਾ ਓਏ?
ਆ ਜਾ ਕੀਕੋ, ਆ ਜਾ। ਢਾ ਲੈ ਇਹਨੂੰ, ਕਰ ਦੇ ਤੰਗ ਇਹਨੂੰ। ਕਰਦੇ, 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 ਕਰਦੇ ਤੰਗ। ਕਰਦੇ, ਕਰਦੇ। ਤੈਨੂੰ ਬਸ ਬੌਲ ਏਦਾਂ ਹੋਆ ਦੀ, ਹੈਂ? ਛੱਡ, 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 ਛੱਡ ਦੇ, ਛੱਡ ਦੇ। ਓਏ, ਛੱਡ, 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 ਛੱਡ। ਓਏ, ਤੂੰ ਇਹਨੂੰ ਖੇਲਣ ਵੀ ਨਹੀਂ ਦਿੰਦਾ। ਚੱਲ, ਚੱਲ ਉਧਰ। ਹੁਣ ਕਾਹਤੇ ਬੈਠ ਗਿਆ? ਖੇਲ ਲਾ ਹੁਣ। ਚੱਲ ਉੱਥੇ ਚੱਲ, ਤੈਨੂੰ ਬੰਨ੍ਹਾਂ, ਚੱਲ, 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 ਆ ਜਾ, ਆ ਜਾ। ਚੱਲ ਉੱਥੇ, ਚੱਲ ਉਰੇ, ਬਹਿ ਜਾ। ਬਸ ਖੇਲ ਲਿਓ। ਓਏ, ਮੈਂ ਚਟਾ। ਬੈਠ ਉਰੇ, ਆ ਜਾ, ਆ ਜਾ ਉਰੇ। ਬਹਿ ਜਾ ਹੁਣ ਆਰਾਮ ਨਾਲ ਉਰੇ। ਹੁਣ ਤੇ ਜੀਭ ਕਿੱਕਾਂ ਕੱਢੀ ਹੋਈ ਆ। ਲੈ ਫੜ। ਲੈ, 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 ਲੈ। ਕਹਿੰਦੇ ਹੁਣ ਛੋਟਾ ਬੱਚਾ ਆ ਗਿਆ ਬਾਲ ਨੂੰ ਖੇਲਣ ਨਾਲ। ਆ ਜਾ, ਆ ਜਾ ਕੀਕੋ, ਆ ਜਾ, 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 ਆ ਜਾ। ਲੈ ਹੁਣ ਉਹਦੇ ਕੋਲੋਂ ਭੱਜ ਗਿਆ ਇਹ। ਨਮਰਤ, ਬਾਲ ਤਾਂ ਆਉਣੀ ਆ ਪੁੱਤ, ਹੱਥ ਨਾ ਲਾਈਂ, ਰਹਿਣ ਦੇ। ਨਾ, ਨਾ, ਰਹਿਣ ਦੇ, ਮੈਂ ਆਪੇ ਕੱਢ ਦੂੰਗਾ। ਲਓ ਜੀ, ਹੁਣ ਇਹ ਲੱਗ ਗਿਆ ਸ਼ੇਰੂ ਨੂੰ ਤੰਗ ਕਰਨ। ਸ਼ੇਰੂ ਦੀ ਤਾਂ ਆਪ ਪਹਿਲਾਂ ਹੀ ਜੀਭ ਨਿਕਲੀ ਪਈ ਆ ਹੁਣ ਖੇਲ ਖੇਲ ਕੇ।
ਆਈ ਆ ਕੀਕੋ।
ਕੀਕੋ ਕਰ ਦਿੰਦਾ ਇਹਨੂੰ ਤੰਗ, ਕਿਉਂਕਿ ਨਿਆਣਾ ਕੀਕੋ। ਉਹ ਹੈਗਾ ਥੋੜ੍ਹਾ ਜਿਹਾ ਸਿਆਣਾ, ਉਹ ਕਾਣਤ ਦਾ ਫਿਰ। ਉਹਨੇ ਫਿਰ ਦੰਦੀ ਵੱਢਣੀ ਇਹਦੇ।
ਉਹ ਉੱਪਰ ਟੱਪੀ ਜਾਂਦਾ।
ਤੂੰ ਕਿਆ ਕਹੀ ਜਾਂਦਾ?
ਮੈਂ ਕਿਹਾ ਉੱਪਰ ਟੱਪੀ ਜਾਂਦਾ। ਹਾਂ, ਬੱਦਲ ਕਿਹੋ ਜਿਹੇ ਉੱਪਰ ਦੇ।
ਬੱਦਲ ਵਧੀਆ ਹੈ, ਮੌਸਮ ਠੰਡਾ ਹੋਇਆ ਮਾੜਾ ਜਿਹਾ। ਬਹੁਤ ਸੋਹਣਾ ਮੌਸਮ ਆ, ਪੂਰਾ ਠੰਡਾ ਹੋ ਗਿਆ ਮੌਸਮ। ਹੈ ਤਾਂ ਕਿਣਮਿਣੇ ਆ, ਜ਼ਿਆਦਾ ਮੀਂਹ ਵੀ ਨਹੀਂ ਹੈਗਾ।
ਪਾਪਾ ਜੀ।
ਹਾਂਜੀ।
ਕੀਕੋ ਨਾ ਛੱਡ ਤੇ ਬੁੱਲੇ ਟੱਪੀ ਜਾਂਦਾ।
ਹਾਂ, ਉਹ ਸ਼ੇਰੂ ਦੇਖ ਉਧਰ ਜੀਭ ਕਿੱਕਾਂ ਕੱਢੀ ਪਿਆ।
ਹਾਂਜੀ, ਇਹਦੀ ਜੀਭ।
ਪਹਿਲਾਂ ਤਾਂ ਭੱਜ ਭੱਜ ਕੇ ਖੇਲਦਾ ਉਹਦੇ 'ਚ, ਜੱਫੀ ਪਾ ਕੇ ਪੈ ਕੇ।
ਜੱਫੀ ਬਹੁਤ ਪਾਉਂਦਾ ਸ਼ੇਰੂ।
ਹੁਣ ਸ਼ੇਰੂ ਤੰਗ ਹੋ ਰਿਹਾ ਮੈਨੂੰ ਲੱਗਦਾ ਇਹਦੇ।
ਤਾਂ ਹੀ ਤਾਂ ਤੈਨੂੰ ਮੂੰਹ
ਹਾਂ, ਉਹਦੇ।
ਕੀਕੋ ਨੂੰ ਇੱਕ ਲੱਗਦਾ ਜਿੱਕਣ ਇਹ ਮੇਰੀ ਮੰਮੀ ਹੁੰਦੀ ਆ, ਹਨਾ?
ਨਾ ਮੰਮੀ ਨਹੀਂ, ਉਹ ਖੇਲਦਾ ਤਾਂ ਕੀਕੋ ਤਾਂ। ਉਹ ਮੰਮੀ, ਉਹ ਸ਼ੇਰੂ ਆ, ਫੀਮੇਲ ਨਹੀਂ ਹੈਗੀ। ਉਹ ਤਾਂ ਦੰਦੀਆਂ ਵੱਢਦਾ ਉਹਦੇ। ਆਪ ਮੀਂਹ ਮੇ ਨਹਾ ਰਹੇ ਹੋ?
हाँ।
ਬੱਚਾ ਜੀ,
पहले मैं ना किया था।
ਬੱਚਾ ਲੋਗ ਮੀਂਹ ਮੇ ਨਹਾ ਰਹੇ ਥੇ। ਹੁਣ ਮੈਂ ਲੱਗਿਆ ਕੀਕੋ ਨੂੰ ਝਿੜਕਣ, ਹੁਣ ਇਹਨੇ ਭੱਜਣਾ। ਓਏ ਕੀਕੋ, ਚੱਲ ਉੱਧਰ।
ਕੀ ਕਰ?
ਚੱਲ, ਚੱਲ ਇੱਧਰ, ਚੱਲ ਉੱਧਰ, ਚੱਲ, ਚੱਲ, ਚੱਲ ਉੱਧਰ। ਕੀਕੋ, ਤੈਨੂੰ ਸੁਣਦਾ ਨਹੀਂ? ਚੱਲ, ਚੱਲ ਉੱਧਰ, ਚੱਲ, ਚੱਲ। ਭੱਜ ਗਿਆ, ਭੱਜ ਗਿਆ ਡਰ ਕੇ। ਚੱਲ। ਉਹ ਮੰਮੀ ਹੋਰਾਂ ਦੇ ਨੇ ਮੰਜੇ ਥੱਲੇ ਜਾਣਾ ਉੱਧਰ ਡਰ ਕੇ। ਓਏ, ਤੈਨੂੰ ਸੁਣਦਾ ਨਹੀਂ? ਉਹ ਵੜ ਗਿਆ ਮੰਜੇ ਥੱਲੇ। ਲਓ ਜੀ, ਨਹਾ ਕੇ ਵਿਹਲੇ ਹੋ ਗਏ ਜੀ ਆਪਾਂ।
ਹਾਂ।
ਮੀਂਹ ਪੈ ਰਿਹਾ ਪੂਰਾ, ਸ਼ੇਰੂ ਉਹ ਬੈਠਾ ਸਾਹਮਣੇ। ਇਹਨੇ ਲਵੇਟ ਤੇ ਥੁੱਕਣ ਵਾਲਾ ਸ਼ੇਰੂ ਨੇ। ਵਿਹਲੇ ਹੋ ਕੇ ਆਏ ਹੁਣ ਆਪਾਂ। ਮੀਂਹ ਜਾਣੀ ਇੰਨਾ ਨਹੀਂ ਹੈਗਾ, ਪਹਿਲਾ ਮੀਂਹ ਪਿਆ ਅੱਜ, ਹਨਾ ਬੀਬੀ? ਪਹਿਲਾ ਮੀਂਹ ਪਿਆ ਬਰਸਾਤ ਦਾ ਐਤਕੀਂ। ਸਾਡੇ ਕਨੀ ਪਹਿਲੀ ਪਿਆ, ਜਾਣੀ ਇੱਧਰ ਚਮਕੌਰ ਸਾਹਿਬ ਵਗੈਰਾ, ਰੋਪੜ ਵਗੈਰਾ ਤੇ ਇੱਧਰ ਖਮਾਣੋ ਕਨੀ ਬਹੁਤ ਪਿਆ ਪਹਿਲਾਂ, 2-3 ਦਿਨ ਪਹਿਲਾਂ। ਸਾਡੇ ਜਾਣੀ ਪਹਿਲਾ ਮੀਂਹ ਐਤਕੀਂ ਬਰਸਾਤ ਦਾ। ਸ਼ੇਰੂ ਬੈਠਾ ਉਹ। ਤੂੰ ਇਹਨੂੰ ਕਿੱਥੇ ਲਈ ਫਿਰਦੀ ਆ ਹੁਣ ਮੀਂਹ 'ਚ?
ਲੈ ਜਾ ਹੁਣ ਫੇਰ ਭਿਉਣੇ ਨੇ ਕੱਪੜੇ।
ਉਹ ਉੱਥੇ ਬੰਨ੍ਹ ਦੇ, ਉੱਥੇ ਛਾਵਾਂ 'ਚ।
ਬੰਨ੍ਹ ਦੇ ਉੱਥੇ।
ਉਹ ਉੱਥੇ ਬੰਨ੍ਹ ਦੇ ਇਹਨੂੰ, ਥੱਲੇ ਟਰਾਲੀ ਦੇ। ਬੰਨ੍ਹ ਦੇ ਥੱਲੇ ਉੱਥੇ ਦੇ। ਉਹਦੇ ਨਾਲ, ਉਹ ਸੰਗਲ ਨਾਲ। ਉਹ ਸੰਗਲ, ਉਹ ਦੇਖ, ਪਿੱਛੇ ਟਾਇਰ ਦੇ ਸੰਗਲ ਨਾਲ।
ਆ ਦੇਖ।
ਇੱਧਰ, ਇੱਧਰ ਨੂੰ ਆ ਕੇ ਉਹ ਦੇਖ। ਉਹ ਦੇਖ, ਤੈਨੂੰ ਸਾਹਮਣੇ ਨਹੀਂ ਦਿਖਦਾ? ਇੱਧਰ, ਇੱਧਰ ਆ, ਇੱਧਰ, ਇੱਧਰਲੀ ਸਾਈਡ ਆ।
ਉਹ ਜਿਹੜਾ ਫੁਲਕਾ ਜਿਹਾ ਲੱਗਿਆ ਵਾ ਉਹਦੇ।
ਇੱਧਰ ਆ, ਇੱਧਰ ਥੱਲੇ, ਇੱਧਰ ਆ। ਉਹ ਟਾਇਰ ਕੋਲ ਸੰਗਲ ਨਹੀਂ ਹੈਗਾ ਉਹਦੇ? ਹਾਂ, ਇੱਥੇ ਬੰਨ੍ਹ। ਹਾਂ, ਇੱਥੇ। ਨਾ ਹੱਥ ਲਾਈ ਜਾ, ਫਿਰ ਧੋ ਵੀ ਨਹੀਂ ਹੋਣੇ, ਉੱਕਣੇ ਰੋਟੀ ਖਾ ਲੈਣੀ ਤੇ।
ਹੁਣ ਨਹਾਤੀ ਆ ਉਹਦੇ।
ਚੰਗੀ ਤਰ੍ਹਾਂ ਹੈਂਡ ਵਾਸ਼ ਕਰੀਂ ਹੁਣ। ਓਏ ਕੀਕੋ, ਓਏ ਖੜ ਜਾ। ਆਵਾਂ? ਉਹਦੇ ਕੋਲ ਪਤਾ ਨਹੀਂ ਕਿਆ ਏ। ਸਾਰਾ ਦਿਹਾੜੀ ਖੇਲਣ ਨੂੰ ਏ।
ਬਾਜੀ ਵਿੱਚ ਪਾ ਕੇ ਸੰਗਲੀ ਖੁੱਲ੍ਹ ਨਾ ਜਾਵੇ।
ਬੰਨ੍ਹ ਨਹੀਂ ਹੋਇਆ ਹਲੇ।
ਖਿੱਚੀ ਜਾਂਦਾ। ਨਾ।
ਕਾਲ ਤਾਂ ਬੰਦ ਨਹੀਂ ਜਾਂਦੇ ਰੋਟੀ ਹੱਥ ਧੋਇਆ ਹੁਣ।
ਹੁਣ ਹੈਂਡ ਵਾਸ਼ ਕਰਿਆ ਉਧਰ ਵਾਸ਼ਰੂਮ 'ਚ ਜਾ ਕੇ ਕਰਕੇ ਆ।
ਨਹੀਂ, ਇੱਧਰ ਧੋ ਲੈਂਦੀ।
ਚਲੋ ਇੱਧਰ ਨਹੀਂ, ਉੱਧਰ ਚਲੋ, ਉੱਧਰ ਕਰਕੇ ਆਓ।
ਕੱਪੜੇ ਭਿਉਈ ਜਾਂਦੀ ਹੈ।
ਜਾਓ।
ਜਾ ਧੋਇਆ।
ਧੋਇਆ, ਕਿਆ ਕਰੀ ਜਾਨੀ ਆਹ? ਤੇ ਟਰੈਕਟਰ ਵੀ ਅਜੇ ਧੋਆਇਆ ਨਹੀਂ ਹੈਗਾ ਮੈਂ। ਮੇਰੇ ਯਾਰ ਦੋਸਤ ਰਹਿੰਦੇ 2 ਕਿੱਲੇ, ਉਹਦਾ ਕੱਦੂ ਕਰਕੇ ਤੇ ਮੇਰਾ ਥੋੜ੍ਹਾ ਜਿਹਾ ਚਰੀ ਵਾਲਾ ਰਹਿ ਗਿਆ, ਫੇਰ ਮੈਂ ਧਵਾਊਂਗਾ। ਮੈਂ ਸ਼ੈੱਡ ਥੱਲੇ ਲਾਤਾ ਦਵਾਂ ਬਾਹਰ, ਫਿਰ ਸਪੀਕਰ ਸਪੂਕਰ ਵਗੈਰਾ ਖਰਾਬ ਹੋ ਜਾਂਦੇ ਬਕਸੇ ਦੀ, ਫਿਰ ਮਨਿਆਦ ਘੱਟ ਜਾਂਦੀ ਆ ਜਿਉਂ ਜਿਉਂ ਪਾਣੀ ਪਈ ਜਾਂਦਾ ਇਹਦੇ ਵਿੱਚ। ਆਹ ਹਿੱਲ ਗਿਆ ਇਹਦਾ, ਲਵਾਉਂਗਾ ਹੁਣ। ਇਹ ਕਿੱਦਾਂ ਹਿੱਲ ਗਿਆ? ਨਟ ਨਿਕਲ ਗਿਆ ਜਾਂ ਤਾਂ ਇਹਦਾ ਵਿੱਚ ਨਟ ਹੁੰਦੇ ਆ ਇਹਦੇ। ਟਰੈਕਟਰ ਹਾਲੇ ਉੱਦਾਂ ਹੀ ਲਿਬੜਿਆ ਹੋਇਆ ਆਪਣਾ, ਬਸ ਮੈਂ ਮੋਟਾ ਮੋਟਾ ਪਾਣੀ ਮਾਰਿਆ ਹੋਇਆ ਵੀ ਚੱਲ ਧਵਾਵਾਂਗੇ ਇਹਨੂੰ, ਫਿਰ ਕੰਮ ਨਿਬੇੜੇ ਤੇ। ਪਨੀਰੀ ਵਾਲਾ ਖੇਤ ਰਹਿ ਗਿਆ ਆਪਣਾ। ਚੈੱਕ ਕਰ ਸਕਦੇ ਹੋ ਤੁਸੀਂ ਮੋਰਿੰਡਾ ਸ਼ਹਿਰ। ਸ਼ੇਰੂ, ਆ ਜਾ ਪੁੱਤ, ਆ ਜਾ, ਆਜੋ। ਖੇਲਣਾ ਬਾਲ ਨਾਲ ਹੋਰ? ਚੱਲ ਪੈ ਜਾਓ ਹੁਣ। ਫਿਰ ਖੇਲਣ ਨੂੰ ਨਹੀਂ ਹੈ ਕਿਤੇ, ਦੱਸੀ ਤਾਂ ਮੈਨੂੰ।
ਹਾਂਜੀ। ਅੰਦਰ ਨੂੰ ਜੇ ਤੋਂ ਬਾਹਰ ਨਹੀਂ।
ਖੇਲੀ ਜਾਨੀ ਹੁਣ ਤੂੰ ਅੰਦਰ ਹੀ। ਬਸ ਕਰ ਹੁਣ ਕੁੜੀਏ। ਰੱਖ ਦੇ ਪੁੱਤ, ਅੰਦਰ ਨਹੀਂ ਖੇਲਣ ਵਾਲੀ ਹੁੰਦੀਆਂ ਚੀਜ਼ਾਂ। ਚਲੋ, ਸ਼ੀਸ਼ਾ ਫੁੱਟ ਜਾਣਾ, ਦੇਖ ਲਾ।
ਸੀਸਾ ਫਿਰ ਲਗਾਏ ਕਿਉਂ ਸੀਸਾ ਫੁੱਟ ਦੇਣਾ।
ਹੈਂ?
ਸੀਸਾ ਫਿਰ ਲਗਾਏ ਕਿਉਂ, ਸੀਸਾ ਫੁੱਟ ਦੇਣਾ।
ਅੱਛਾ, ਤੇ ਲਗਾਈਏ ਨਾ ਸੀਸਾ?
ਜੀ ਕੋ ਬਹਿਣਾ ਸੀਸਾ ਲਗਾਏ।
ਠੀਕ ਆ। ਸ਼ਾਮ ਦਾ ਟਾਈਮ ਆ, ਹਜੇ ਵੀ ਬੂੰਦਾਬਾਂਦੀ ਹੋ ਰਹੀ ਆ। ਮੋਟਰ ਤੇ ਆਇਆ ਤਾ ਹੁਣ ਮੈਂ। ਮੈਂ ਚਲੋ ਜੀਰੀ ਕਨੀ ਗੇੜਾ ਮਾਰ ਕੇ ਆਈਏ। ਦੋ ਟਾਈਮ ਤਾਂ ਪੱਕਾ ਹੀ ਆ ਗੇੜਾ, ਸਵੇਰੇ ਸ਼ਾਮ। ਪਾਣੀ ਤਾਂ ਫੁੱਲ ਆ, ਪਾਣੀ ਤਾਂ ਖੜਾ, ਮੋਟਰ ਚੱਲਦੀ ਆ ਆਪਣੀ ਉਹ ਸਾਹਮਣੇ। ਜੀਰੀ ਆਪਣੀ ਆ ਦੇਖੋ, ਤਕਰੀਬਨ ਜੜੀ ਗਈ ਇੱਧਰ ਸਾਰੀ, ਲੱਗ ਗਈ ਡੱਕਾ ਡੱਕਾ ਕਰੇ। ਰੇਹ ਪੈ ਗਿਆ ਇਹਦੇ ਵਿੱਚ, ਰੇਹ ਆਪਾਂ ਪਰਸੋਂ ਪਾ ਕੇ ਦੇ ਇਹਦੇ ਵਿੱਚ। ਮੀਂਹ ਨੇ ਕਰਤਾ ਚਿੱਕੜੋ ਚਿੱਕੜੀ ਆ, ਦੇਖੋ ਨੰਗੇ ਪੈਰੀਂ ਫਿਰਦਾ, ਤਿਲਕਣ ਬਹੁਤ ਹੋ ਗਈ। ਮੀਂਹ ਪੈ ਗਿਆ ਸੋਹਣਾ। ਸ਼ਾਮ ਦਾ ਟਾਈਮ ਆ ਹੁਣ, ਲਾਈਟ ਚੱਲ ਪਈ ਆ। ਐਦਾਂ ਥੋੜ੍ਹੇ ਥੋੜ੍ਹੇ ਨੱਕੇ ਖੋਲ੍ਹੇ ਹੋਏ ਸਾਰਿਆਂ 'ਚ ਆਪਣਾ ਚੱਲੀ ਜਾਂਦਾ ਪਾਣੀ, ਦੇਖ ਸਕਦੇ ਹੋ ਤੁਸੀਂ।
ਜੀਰੀ ਮਾਰਨ ਲੱਗੀ ਹਰਿਆਈ ਆਪਣੀ ਪੂਰੀ ਫੁੱਲ। ਡੌਲਾਂ ਤਿਲਕਦੀਆਂ, ਤੁਰ ਵੀ ਨਹੀਂ ਹੁੰਦਾ, ਇੰਨੀਆਂ ਜ਼ਿਆਦਾ ਤਿਲਕ ਰਹੀਆਂ। ਗਿਰਨ ਦਾ ਵੀ ਡਰ ਰਹਿੰਦਾ ਨਾ, ਕਿਉਂਕਿ ਤਿਲਕਣ ਜ਼ਿਆਦਾ ਹੈ ਹਲੇ, ਕਿਉਂਕਿ ਬਹੁਤਾ ਟਾਈਮ ਨਹੀਂ ਨਾ ਹੋਈਆ ਡੌਲਾਂ ਲਾਈਆਂ ਨੂੰ। ਉੱਦਾਂ ਵੀ ਥੋੜ੍ਹੀ ਬਹੁਤੀ ਨਰਮ ਨੇ ਹਲੇ ਡੌਲਾਂ। ਲਓ ਜੀ, ਨੱਕੇ ਚੱਲ ਰਹੇ ਆ ਆਪਣੇ ਪੂਰੇ। ਸਾਰਿਆਂ 'ਚ ਪਾਣੀ ਆਪਾਂ ਐਡਜਸਟਮੈਂਟ ਕਰੀ ਹੋਈ ਆ। ਇੱਥੇ ਸਾਡੀ ਹੌਦੀ ਰਹਿ ਗਈ ਦੀ ਬਣਾਉਣ ਨੂੰ, ਇਹ ਬਣਾਵਾਂਗੇ ਹੁਣ ਸਿਆਲ ਦੇ ਵਿੱਚ। ਉਹ ਅੱਗੇ ਆ, ਦੋ ਹੌਦੀਆਂ ਰਹਿੰਦੀਆਂ ਉਰੇ, ਬਾਕੀ ਤਾਂ ਅਸੀਂ ਉਰੇ ਬਣਾਈਆਂ ਹੋਈਆਂ। ਚਲੋ ਇੰਨਾ ਹੀ ਤਾਂ ਇੰਨੀ ਲੋੜ ਵੀ ਨਹੀਂ ਬਣਾਉਣ ਦੀ। ਡੌਲਾਂ ਜ਼ਿਆਦਾ ਨਰਮ ਹੋ ਗਈਆਂ ਅੱਜ, ਪੈਰ ਰੱਖੇ ਤੇ ਥੱਲੇ ਨੂੰ ਦਬਦੀਆਂ। ਦੇਖ ਸਕਦੇ ਹੋ ਤੁਸੀਂ ਜੀਰੀ ਆਪਣੀ। ਇਹ 26 ਆ ਬੀਜ ਲਾਏ ਆਪਾਂ ਨੇ ਇੱਧਰ ਸਾਰੇ ਹੀ ਪਿੰਡ ਹਰਨੌਲੀ 'ਚ। ਇਹ ਆਪਣੀ ਪਿੰਡ ਹਰਨੌਲੀ ਦੇ ਵਿੱਚ ਪੈ ਜਾਂਦੀ ਹੈ ਜ਼ਮੀਨ। ਇੱਥੇ ਆ ਗੰਨੇ ਵਾਲਾ ਖੇਤ ਹੈ, ਇੱਥੇ ਡੱਕੇ ਲਵਾਵਾਂਗੇ ਜਿੱਥੇ ਤੇ ਮਰੇ ਹੋਏ ਆ। ਸਫੈਦਿਆਂ ਕੋਲ ਜ਼ਿਆਦਾ ਤਿਲਕਣਾ। ਆ ਪਾਇਆ ਹੋਇਆ ਆਲਣਾ ਜੀ, ਦੇਖ ਸਕਦੇ ਹੋ ਤੁਸੀਂ, ਕਾਂ ਦਾ ਆਲਣਾ। ਕਾਂ ਵਿੱਚ ਕਾਂ ਕਾਂ ਕਰਦਾ ਬੈਠਾ। ਬੱਚੇ ਦਿੱਤੇ ਇਹਨੇ, ਆਂਡਿਆਂ 'ਚੋਂ ਬੱਚੇ ਨਿਕਲ ਗਏ। ਆਹ ਹੌਦੀ ਵੀ ਸਾਡੀ ਆਪਣੀ ਬਣਾਈ ਹੋਈ ਆਪੇ, ਇਹ ਛੋਟੂ ਵਾਰ ਮੇਰੀ ਬਣਾਈ ਹੋਈ ਆ। ਦੇਖ ਸਕਦੇ ਹੋ ਤੁਸੀਂ, ਗੰਨੇ ਵਾਲੇ ਖੇਤ 'ਚ ਲੱਗੀ ਹੋਈ ਜੀਰੀ ਇਹ। ਗੰਨਾ ਆਪਾਂ ਨੇ ਇੱਧਰ ਵਾਹਤਾ ਤਾ, ਕਿਉਂਕਿ ਚੂਹਾ ਬਹੁਤ ਪੈ ਗਿਆ ਤਾ ਤੇ ਕੱਖ ਵੀ ਬਹੁਤ ਹੋ ਗਿਆ ਤਾ, ਸਾਂਭ ਨਹੀਂ ਹੋਇਆ। ਉੱਦਾਂ ਵੀ ਤੀਜੇ ਸਾਲ ਤਾਂ ਇਹ ਫੁੱਟਿਆ ਪਹਿਲਾਂ ਸੋਹਣਾ ਤਾਂ, ਬਾਅਦ ਵਿੱਚ ਇਹ ਪਤਾ ਨਹੀਂ ਕੀ ਹੋ ਗਿਆ ਇਹਨੂੰ, ਖਰਾਬ ਜਿਹਾ ਹੋ ਗਿਆ। ਤਾਂ ਫਿਰ ਮੈਂ ਵਾਹਤਾ ਵੀ ਨਹੀਂ, ਮੈਂ ਤੀਜੇ ਸਾਲ ਵੀ ਘਾਟਾ ਦਊਗਾ। ਉੱਦਾਂ ਵੀ ਹੁਣ ਨਵੇਂ ਸਿਰੇ ਤੇ ਬੀਜਾਂਗੇ, ਆਹ ਵੱਟ ਬੀਜਾਂਗੇ ਆਹ ਵਾਲੀ। ਬਾਕੀ ਤੁਹਾਨੂੰ ਆਪਾਂ ਜੀਰੀ ਦਾ ਰਿਜ਼ਲਟ ਦਿਖਾਉਂਦੇ ਜਾਵਾਂਗੇ ਹੌਲੀ ਹੌਲੀ, ਜਿਉਂ ਜਿਉਂ ਬੁੱਝਾ ਮਾਰੂਗੀ। ਇੱਧਰ ਆਪਣੇ ਡੱਕੇ ਲੱਗਣੇ ਵਾਲੇ ਆ, ਡੱਕੇ ਲਵਾਵਾਂਗੇ ਇੱਧਰ। ਲੱਗ ਗਈ ਹੁਣ ਤਾਂ ਪੂਰੀ ਹਰਿਆਈ ਮਾਰਨ ਜੀਰੀ।
ਕਿਉਂਕਿ ਜਿਹੜੀ ਪਹਿਲਾਂ ਕੱਦੂ ਕਰਿਆ ਨਾ ਲੋਕਾਂ ਨੇ ਧੁੱਪਾਂ ਦੇ ਵਿੱਚ ਜ਼ਿਆਦਾ, ਦੁਪਹਿਰਿਆਂ ਦੇ ਵਿੱਚ, ਉਹ ਬਹੁਤ ਔਖੀਆਂ ਜੀਰੀਆਂ ਹੁਣ ਚੱਲੀਆਂ। ਜਿਹੜਾ ਬਰਸਾਤ ਦੇ ਵਿੱਚ ਲੱਗ ਗਈ ਜੀਰੀ, ਮਤਲਬ ਵੀ ਜਦ ਅਸੀਂ ਕੱਦੂ ਸਟਾਰਟ ਕਰਿਆ ਤਾਂ ਹਲਕੀ ਹਲਕੀ ਬੂੰਦਾਬਾਰੀ ਜਿਹੀ ਹੋਣ ਲੱਗੀ ਤੀ, ਮੌਸਮ ਠੰਡਾ ਉਹ ਤੋਂ ਬਾਅਦ, ਮਤਲਬ ਵੀ ਇੰਨੀ ਗਰਮੀ ਨਹੀਂ ਤੀ ਹੈਗੀ। ਤੇ ਆਹ ਗਰਮੀ ਵੀ 3-4 ਦਿਨ ਤੇ ਹੋਣ ਲੱਗੀ ਆ ਜ਼ਿਆਦਾ। ਉਹ ਤੋਂ ਪਹਿਲਾਂ ਠੀਕ ਤਾ ਮੌਸਮ, ਮਤਲਬ ਵੀ ਧੁੱਪ ਨਹੀਂ ਤੀ ਹੁੰਦੀ, ਨਾਲ ਦੀ ਨਾਲ ਜੀਰੀਆਂ ਜੜ ਗਈਆਂ ਨਾਲ ਦੀ ਨਾਲ, ਮਤਲਬ ਬੂਝਾ ਲੱਗ ਜਾਂਦੀਆਂ ਕਰਨ। ਇਹ ਜਿਹੜੀਆਂ ਜ਼ਿਆਦਾ ਮੌਸਮ ਗਰਮ ਦੇ ਵਿੱਚ ਲੱਗਦੀਆਂ, ਉਹ ਤੁਰਦੀਆਂ ਨਹੀਂ ਹੈਗੀਆਂ ਜਲਦੀ ਜੀਰੀਆਂ, ਨਾ ਉਹ ਬੂਝਾ ਕਰਦੀਆਂ, ਕਿਉਂਕਿ ਉਹ ਜਿਹੜੀ ਪਹਿਲਾਂ ਲੱਗੀਆਂ ਹੋਈਆਂ ਜੀਰੀਆਂ ਤੇ ਆਹ ਲੱਗੀਆਂ ਹੋਈਆਂ, ਇਹ ਇੱਕੋ ਸਹਾਰਾ ਹੁਣ। ਉਹਨਾਂ ਨੇ ਵੀ ਇਕੱਠੀ ਓ ਪੱਕਣਾ ਤੇ ਇਹਨਾਂ ਨੇ ਵੀ। ਹੁਣ ਆਪਾਂ ਸਿਰਫ ਗੇੜੇ ਹੀ ਮਾਰਨ ਆਏ ਤੇ ਦੇਖਣਾ ਤੇ ਪਾਣੀ ਕਿਹਦੇ ਜ਼ਿਆਦਾ ਪੈਂਦਾ, ਕਿਹਦੇ ਘੱਟ। ਹੁਣ ਆਪਾਂ ਚੱਲੀਏ ਘਰ ਨੂੰ।